ਸਤਿ ਰੂਪ ਸਤ ਨਾਮ ਸਤ ਸੰਤੋਖ ਧਰਿਓ ਉਰ ਆਦਿ ਪੁਰਖ ਪਰਵਾਨ ਅक्षर ਲਿਖਿਓ ਮਸਤਕ ਧੁਰ ਪ੍ਰਗਟ ਜੋਤ ਜਗ ਮਗੈ ਤੇਜ ਭੂ ਮੰਡਲ ਛਾਇਓ ਪਰਸ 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 ਗੁਰ ਗੁਰ ਕਹਾਇਓ ਪਾਨ ਮਥਰਾ ਮੂਰਤ ਸਦਾ ਥੇਰ ਲਾਏ ਚਿਤ ਸਨ ਮੁਖ ਰਹਿ ਹੋ ਕਲ ਯੁਗ ਜਹਾਜ ਅਰਜੁਨ ਗੁਰ ਸਗਲ ਸ੍ਰਿਸ਼ਟ ਲਗਬੇ ਤਰਹੋ ਕਾਲ ਜੁਗ ਜਹਾਜ ਅਰਜਨ ਗੁਰ ਸਗਲ ਸ੍ਰਿਸ਼ਟ ਲਗਵੇ ਤਰਹ ਜਿਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਆਗੁਨ ਹਮਾਰੇ ਦਇਆ ਕਰੋ ਕਿਛ ਮਿਹਰ ਉਪਾਵੋ ਉਪਦੇ ਪੱਥਰ ਤਾਰੇ ਜੀ ਅੜਾ ਅਗਨ ਬਰਾਬਰ ਤਪੈ ਭੀਤਰ ਵਗ ਕਾਤੀ ਪ੍ਰਨ ਵਤ ਨਾਨਕ ਹੁਕਮ ਪਛਾਨੈ ਸੁਖ ਹੋਵੇ ਦਿਨ ਰਾਤੀ ਸਤਨਾਮ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹੱਲਾ ਤੀਜਾ ਘਰ ਦੂਜਾ ਚੌਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਇਹੋ ਧੰਨ ਆਖੋਟ ਨਾ ਨਿਖਟੈ ਨਾ ਜਾਇ ਸਤਗੁਰ ਦਿਆ ਦਿਖਾਈ ਆਪਣੇ ਸਤਗੁਰ ਕੋ ਸਦ ਬਲ ਜਾਈ ਗੁਰ ਕਿਰਪਾ ਤੇ ਹਰ ਮਨ ਵਸਾਈ ਇਹੋ ਧਨ ਆਖੋਟ ਨਾਨਕ ਟਟੈ ਨਾ ਜਾਏ ਪੁਰ ਸਤਗੁਰ ਦਿਆ ਦਿਖਾਏ ਆਪਣੇ ਸਤਗੁਰ ਕਉ ਸਦ ਬਲ ਜਾਈ ਗੁਰ ਕਿਰਪਾ ਤੇ ਹਰ ਮਨ ਵਸਾਈ ਸੇ ਤਨਵੰਤ ਹਰ ਨਾਮ ਲਿਵ ਲਾਈ ਗੁਰ ਪੂਰੈ ਹਰ ਧੰਨ ਪਰਗਾਸਿਆ ਹਰ ਕਿਰਪਾ ਤੇ ਵਸੈ ਮਨ ਆਏ ਰਹਾ ਓਬ ਗੁਨ ਕਾਟ ਗੁਨ ਹਿਰਦੈ ਸਮਾਈ ਪੂਰੇ ਗੁਰ ਕੈ ਸਹਿਜ ਸੁਭਾਏ ਪੂਰੇ ਗੁਰ ਕੀ ਸਾਚੀ ਬਾਣੀ ਸੁਖ ਮਨ ਅੰਤਰ ਸਹਿਜ ਸਮਾਨੀ ਏਕ ਅਚਰਜ ਜਨ ਦੇਖੋ ਭਾਈ ਦੁਬਦਾ ਮਾਰ ਹਰ ਮਨ ਵਸਾਈ ਨਾਮ ਅਮੋਲਕ ਨਾ ਪਾਇਆ ਜਾਏ ਗੁਰ ਪ੍ਰਸਾਦ ਵਸੈ ਮਨ ਆਏ ਫਾਮਹਿ ਵਸੈ ਪ੍ਰਭ ਏਕੋ ਸੋਏ ਗੁਰ ਨਤੀ ਘਾਟ ਪ੍ਰਗਟ ਹੋਏ ਸਹਿਜ ਜਿਨ ਪ੍ਰਭ ਜਾਨ ਪਛਾਣਿਆ ਨਾਨਕ ਨਾਮ ਮਿਲੈ ਮਨ ਮਾਨਿਆ ਸਭ ਮਹਿ ਵਸੈ ਪ੍ਰਭ ਏਕੋ ਸੋਇ ਗੁਰਮਤੀ ਘਟ ਪ੍ਰਗਟ ਹੋਇ ਸਹਿਜ ਜਿਨ ਪ੍ਰਭ ਜਾਨ ਪਛਾਣਿਆ ਨਾਨਕ ਨਾਮ ਮਿਲੈ ਮਨ ਮਾਨਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ